ਪ੍ਰਧਾਨ ਜਿਹੜਾ ਬਣਾਇਆ ਗਿਆ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਜੂ ਮਲਕ ਸਾਹਿਬ ਇਸ ਐਸੋਸੀਏਸ਼ਨ ਦੇ ਚੇਅਰਮੈਨ ਹੋਣਗੇ ਔਰ ਵਾਈਸ ਚੇਅਰਮੈਨ ਜਿਹੜਾ ਵਾ ਉਹ ਕਿਰਪਾਲ ਸਿੰਘ ਪਾਲਾ ਸਾਹਿਬ ਔਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵਿਨਾਸ਼ ਭਾਟੀਆ ਜੀ ਆਸ਼ੂ ਔਰ ਇਸ਼ੂ ਜੀ ਵਾਈਸ ਪ੍ਰੈਜ਼ੀਡੈਂਟ ਔਰ ਸੈਕਟਰੀ ਸਾਹਿਬ ਰਵਨੀਤ ਸਿੰਘ ਜੀ ਔਰ ਸਾਰੀ ਦੀ ਸਾਰੀ ਟੀਮ ਜਿਹੜੀ ਆ, ਸਰਪ੍ਰਸਤ ਰੈਕੀ ਜੀ, ਉਹਨਾਂ ਨੂੰ ਰੈਕੀ ਨੂੰ ਬਣਾਇਆ ਜਾ ਰਿਹਾ ਵਾ।
ਰਵਨੀਤ ਸਿੰਘ।
ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੋ ਮੈਨੂੰ ਸਾਰੀ ਰਿਪੋਰਟ ਆਈ ਆ ਕਿ ਬਹੁਤ ਸਾਰੀਆਂ ਮੁਸ਼ਕਲਾਵਾਂ ਵਾ ਔਰ ਬਹੁਤ ਜਲਦ ਅਸੀਂ ਇੱਕ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਟੀਮ ਉਹਨੂੰ ਲੈ ਕੇ ਮਤਲਬ ਮਾਨਯੋਗ ਸੀਐਮ ਸਾਹਿਬ ਨਾਲ ਇਸ ਸੰਬੰਧੀ ਅਸੀਂ ਮੀਟਿੰਗ ਕਰਾਂਗੇ, ਕਿਉਂਕਿ ਰਿਟਨ ਦੇ ਅੰਦਰ ਇਹਨਾਂ ਨੇ ਆਪਣਾ ਇੱਕ ਮੰਗ ਪੱਤਰ ਜਿਹੜਾ ਵਾ ਉਹ ਬਣਾਇਆ ਵਾ। ਔਰ ਮੈਂ ਉਮੀਦ ਕਰਦਾ ਕਿ ਮਾਨਯੋਗ ਸੀਐਮ ਸਾਹਿਬ ਅ, ਲੋਕਾਂ ਲਈ ਬਣਾਏ ਨੇ, ਲੋਕਾਂ ਲਈ ਬਣੇ ਆ ਔਰ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਵਾ ਉਹ ਵੀ ਪੰਜਾਬ ਦੇ ਲੋਕ ਉਸ ਨੂੰ ਸਹਾਰ ਰਹੇ ਨੇ। ਅ, ਮੈਂ ਇਹਨਾਂ ਨੂੰ ਵੀ ਇਹੀ ਵਿਸ਼ਵਾਸ ਦਿਵਾਇਆ ਵਾ ਕਿ ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਨਾਲ ਇਹਨਾਂ ਦੀ ਇੱਕ ਮੀਟਿੰਗ ਕਰਵਾ ਕੇ ਜਿੰਨੀਆਂ ਵੀ ਇੱਥੇ ਦੀਆਂ ਮੁਸ਼ਕਲਾਵਾਂ, ਉਹਨਾਂ ਦਾ ਹੱਲ ਜਿਹੜਾ ਵਾ ਜਲਦ ਤੋਂ ਜਲਦ ਜਿਹੜਾ ਕੀਤਾ ਜਾਊ। ਬਹੁਤ ਸਾਰੀਆਂ ਇਹਨਾਂ ਨੇ ਰਿਟਨ ਜਿਹੜਾ ਰਿਟਨ 'ਚ ਲਿਖ ਲਏ ਆ ਔਰ ਉਹ ਮੰਗ ਪੱਤਰ ਜਿਹੜਾ ਵਾ ਅ, ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਕੋਲ ਇਸ ਇਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਕੈਬਨਿਟ ਬਣਾਈ ਆ ਗਿਆਰਾਂ ਮੈਂਬਰੀ, ਉਹਨਾਂ ਨੂੰ ਨਾਲ ਲਿਜਾ ਕੇ ਔਰ ਜਿੱਦਾਂ ਦੀਆਂ ਵੀ ਸਮੱਸਿਆਵਾਂ ਇਹਨਾਂ ਨੇ ਮੈਨੂੰ ਦੱਸੀਆਂ ਵਾ, ਉਹ ਸਾਰੀਆਂ ਦੇ ਸਾਰਿਆਂ ਦਾ ਹੱਲ ਜਿਹੜਾ ਵਾ ਬੜਾ ਜਲਦ ਕਰ ਦਿੱਤਾ ਜਾਊਗਾ।
ਆੜ੍ਹਤੀਆਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਆਉਣ ਵਾਲੇ ਸਮੇਂ 'ਚ ਆਊਗੀ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ?
ਬਿਲਕੁਲ ਨਹੀਂ ਆਣ ਦਿੱਤੀਆਂ ਜਾਣਗੀਆਂ, ਕਿਉਂਕਿ ਮੈਂ ਸਾਰੀ ਡਿਟੇਲ 'ਚ ਸਾਰੀ ਜਾਣਕਾਰੀ ਜਿਹੜੀ ਇਹਨਾਂ ਕੋਲ ਲੈ ਵੀ ਲਈ ਆ ਔਰ ਬਹੁਤ ਜ਼ਿਆਦਾ ਨਹੀਂ ਆ, ਕੋਈ ਹੱਲ ਹੋਣ ਵਾਲੀਆਂ ਹੀ ਆ। ਲੇਕਿਨ ਕਿਉਂਕਿ ਔਨ the record ਜਿਹੜੀ ਆ, ਜਦੋਂ ਬੈਠ ਕੇ ਟੇਬਲ ਤੇ ਸੀਐਮ ਸਾਹਿਬ ਨਾਲ ਗੱਲ ਕਰਾਂਗੇ, ਉੱਥੇ ਹੀ ਮਤਲਬ ਸੈਕਟਰੀ ਨੂੰ ਬੁਲਾ ਲਾਂਗੇ। ਔਰ
ਲੈ ਕੇ ਬੜਾ ਵੱਡਾ ਮਸ- ਮਸਲਾ ਰਹਿੰਦਾ ਇੱਥੇ ਪਾਰਕਿੰਗ ਲੈ ਕੇ, ਕਹਿੰਦੇ ਕਾਫੀ ਵਸੂਲ ਹਫਤਾ ਵਸੂਲੀ।
ਬਿਲਕੁਲ ਕੋਈ ਵੀ ਨਹੀਂ ਹੋਊਗੀ, ਗਲਤ ਕੰਮ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਇਹ ਜਿਹੜੀ ਟੀਮ ਆ, ਇਹ ਬਣੀ ਹੀ ਧੱਕੇ ਦੇ ਖਿਲਾਫ ਆ। ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਪ੍ਰਣ ਇਹੀ ਲਿਆ ਵਾ ਕਿ ਚਾਹੇ ਲੇਬਰ ਆ, ਚਾਹੇ ਸਾਡੇ ਆੜ੍ਹਤੀ ਭਾਈਚਾਰਾ ਵਾ, ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਮੁਸ਼ਕਲ ਜਿਹੜੀ ਆ ਹੱਲ ਜਿਹੜੀ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਹ- ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹਨਾਂ ਨੂੰ ਨਹੀਂ ਹੋਣ ਦਿੱਤਾ ਜਾਊਗਾ। ਔਰ ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਆ, ਉਹ ਵੀ ਬਰਦਾਸ਼ਤ ਜਿਹੜੀ ਆ ਉਹ ਨਹੀਂ ਕੀਤੀ ਜਾਊਗੀ।
ਆੜ੍ਹਤੀਆਂ ਨੂੰ ਕਾਫੀ ਝੋਨੇ ਵਿੱਚ ਲਾਉਣ ਨੂੰ ਦਿੱਕਤ ਵੀ ਆਉਂਦੀ ਸੀਗੀ ਲਿਫਟਿੰਗ ਵਿੱਚ।
ਦੂਜੇ ਦਾਣਾ ਮੰਡੀ ਦਾ ਹੈ ਇਹ।
ਉਹ ਮਤਲਬ ਇਹਨਾਂ ਦੇ ਫਰੂਟ ਵਾਲੀ ਇਸ ਉਹ ਦਾਣਾ ਮੰਡੀ ਨਾਲ ਸੰਬੰਧਿਤ।
ਫਰੂਟ ਮੰਡੀ ਹੋਰ ਕੀ ਸੁਧਾਰ ਲਿਆਂਦੇ ਜਾਣਗੇ?
ਸਾਰੇ ਸੁਧਾਰ ਲੈਣਗੇ। ਸਭ ਤੋਂ ਵੱਡਾ ਤਾਂ ਮੈਂ ਜੋ ਇੱਥੇ ਵਿ- ਵਿਸ਼ੇਸ਼ ਤੌਰ ਤੇ ਕੀਤਾ, ਸਫਾਈ ਅਭਿਆਨ ਆ, ਬਹੁਤ ਮਾੜੀ ਹਾਲਤ ਆ, ਉਹਦਾ ਪਹਿਲ ਦੇ ਆਧਾਰ ਤੇ। ਦੂਸਰਾ ਕੋਈ ਓਵਰ ਚਾਰਜਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਔਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਕਿਸੇ ਤਰ੍ਹਾਂ ਦੀ ਇੱਥੇ ਜਿਹੜੀ ਕੋਈ ਗੁੰਡਾਗਰਦੀ ਬਾਹਰੋਂ ਆ ਕੇ ਕੋਈ ਕਰੇ। ਜੋ ਵੀ ਗੱਲ ਵਾ ਉਹ ਸਾਰੀ ਦੀ ਸਾਰੀ ਪਹਿਲਾਂ ਐਸੋਸੀਏਸ਼ਨ 'ਚ ਹੋਊਗੀ, ਫਿਰ ਆੜ੍ਹਤੀ ਭਾਈਚਾਰੇ ਨਾਲ ਬੈਠ ਕੇ ਹੋਊਗੀ, ਫਿਰ ਲੇਬਰ ਨਾਲ ਹੋਊਗੀ। ਜੋ ਸਰਬਸੰਮਤੀ ਹੋਊਗੀ, ਉਹ ਮਾਨਤਾ ਜਿਹੜੀ ਆ ਉਸ ਗੱਲ ਨੂੰ ਦਿੱਤੀ ਜਾਊਗੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਨਜੋਤ ਸਿੰਘ ਜੈਪੀ ਹੈ ਜੀ।
ਪ੍ਰਧਾਨ ਤੁਹਾਨੂੰ ਬਣਾਇਆ ਗਿਆ ਵਾ।
ਜੀ।
ਕੀ ਕਹਿਣਾ ਚਾਹੋਗੇ ਅੱਜ?
ਮੈਂ ਪਹਿਲਾਂ ਤਾਂ ਆੜ੍ਹਤੀ ਭਾਈਚਾਰਾ ਅਤੇ ਬੰਦੇ ਜਿਹੜੇ ਲੇਬਰ ਆਪਣਾ ਕੰਮ ਛੱਡ ਕੇ ਮੇਰੇ ਵਾਸਤੇ ਆਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਹੜਾ ਦਾਨਵ ਸਾਹਿਬ ਦਾ ਵਿਸ਼ੇਸ਼ ਸਨਮਾਨ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਆਸ਼ੀਰਵਾਦ ਦੇਣ ਆਏ। ਅਤੇ ਦੂਜਾ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੈਂ ਸਾਡਾ ਪਰਿਵਾਰ ਪਹਿਲੇ ਤੋਂ ਸੇਵਾ ਕਰਦਾ ਆ ਰਿਹਾ, ਅਸੀਂ ਉਸ ਸੇਵਾ 'ਤੇ ਖਰੇ ਉਤਰਾਂਗੇ ਅਤੇ ਮੰਡੀ 'ਚ ਅਸੀਂ ਗਰੀਬਾਂ ਦੇ ਨਾਲ ਆ, ਗਰੀਬਾਂ ਨਾਲ ਪਹਿਲ ਗਰੀਬਾਂ ਨੂੰ ਹੈ, ਗਰੀਬਾਂ ਨਾਲ ਕੋਈ ਧੱਕਾ ਨਹੀਂ ਹੋਊਗਾ, ਚਾਹੇ ਉਹਦੇ ਲਈ ਸਾਨੂੰ ਜੋ ਮਰਜ਼ੀ ਕੁਝ ਕਰਨਾ ਪਵੇ।
ਜੈਪੀ ਸਾਹਿਬ, ਕਿਹੜੀ ਕਿਹੜੀਆਂ ਐਸੀਆਂ ਮੁਸ਼ਕਲਾਂ ਵਾ ਇੱਥੇ ਹੈਗੀਆਂ ਨੇ ਜੋ ਕਿ ਲੇਬਰ ਤੇ ਸਾਰਿਆਂ ਨੂੰ ਸਮੱਸਿਆ ਦਾ?
ਮੁਸ਼ਕਲਾਂ ਮੁਸ਼ਕਲਾਂ ਸਭ ਤੋਂ ਵੱਡੀ ਜਿਹੜੀ ਹੈ ਜੀ ਓਵਰ ਚਾਰਜਿੰਗ ਦੀ ਹੈ। ਉਹ ਠੇਕੇਦਾਰਾਂ ਨੂੰ ਸਾਫ਼ ਲਫ਼ਜ਼ਾਂ 'ਚ ਚੇਤਾਵਨੀ ਹੈ ਜੀ, ਸੌ ਰੁਪਏ ਪਰਚੀ ਹੈ, ਸੌ ਰੁਪਏ ਹੀ ਲੱਗੇ, ਨਜਾਇਜ਼ ਅਸੀਂ ਗਰੀਬ ਕਿਸੇ ਨਾਲ ਧੱਕਾ ਹੋਣ ਨਹੀਂ ਦੇਣਾ ਅਤੇ ਜੋ ਸਰਕਾਰੀ ਰੇਟ ਹੈ ਸੌ ਰੁਪਏ ਉਹੀ ਲਿਆ ਜਾਵੇ।
ਹੋਰ ਕਿਹੜੀ ਕਿਹੜੀਆਂ ਐਸੀਆਂ ਸਮੱਸਿਆ ਨੂੰ ਦੂਰ ਕਰੋਗੇ ਆਉਣ ਵਾਲੇ ਸਮੇਂ 'ਚ?
ਜਿਹੜੀ ਸਮੱਸਿਆਵਾਂ ਅੱਗੇ ਦੇਖੀਆਂ ਜਾਣਗੀਆਂ, ਉਹਨਾਂ 'ਤੇ ਵਿਚਾਰ ਕਰਕੇ, ਐਸੋਸੀਏਸ਼ਨ ਨਾਲ ਸਲਾਹ ਕਰਕੇ ਉਹਨਾਂ ਦਾ ਹੱਲ ਕੱਢਿਆ ਜਾਊਗਾ ਜੀ।
ਤੁਸੀਂ ਵੀ ਮੰਡੀ 'ਚ ਪਹਿਲੇ ਰਹੇ ਹੋ, ਤੁਹਾਨੂੰ ਇੱਥੇ ਦੀ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਜੀ। ਸਭ ਤੋਂ ਵੱਡੀ ਜਿਹੜੀ ਸਮੱਸਿਆ ਜਿਹਦੇ ਨਾਲ ਲੇਬਰ ਭਾਈਚਾਰਾ ਜੂਝ ਰਿਹਾ, ਸਾਡੇ ਗਰੀਬ ਭਰਾ ਜੂਝ ਰਿਹਾ, ਉਹ ਓਵਰਚਾਰਜਿੰਗ ਹੀ ਹੈ ਜੀ, ਜਿਹਦੇ ਕਰਕੇ ਬੰਦੇ ਕੰਮ ਛੱਡ ਕੇ ਜਾ ਰਹੇ ਨੇ ਜੀ। ਸਭ ਤੋਂ ਪਹਿਲਾਂ ਉਹ ਠੇਕੇਦਾਰਾਂ ਨੂੰ ਨੱਥ ਪਾਈ ਜਾਊਗੀ, ਆਪਣਾ ਕੰਮ ਕਰਨ, ਸਰਕਾਰੀ ਰੇਟ ਦੀ ਪਰਚੀ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਕੋਈ
ਓਵਰ ਚਾਰਜਿੰਗ ਤੇ ਉਹ ਲਾ- ਮਾਰ ਖਾ ਰਿਹਾ ਲੇਬਰ।
ਜੀ।
ਹੋਰ ਕਿੱਦਾਂ ਕਿੱਦਾਂ ਚੀਜ਼ਾਂ ਮਾਰ ਖਾ ਰਹੇ?
ਮੇਨ ਉਹੀ ਹੈ ਜੀ, ਉਹਦੇ ਕਰਕੇ ਕੰਮ ਨੂੰ ਆੜ੍ਹਤੀ ਭਾਈਚਾਰੇ ਦੀ ਵੀ ਉਗਰਾਈ ਨੂੰ ਬਹੁਤ ਫਰਕ ਪੈਂਦਾ, ਕਿਉਂ ਮਾਲ ਉਧਾਰ ਜਾਂਦਾ, ਗਰੀਬ ਪਿੰਡ ਚਲੇ ਜਾਂਦਾ ਅਤੇ ਮੇਨ ਉਸ ਪੈਸਿਆਂ ਦਾ ਫਰਕ ਆੜ੍ਹਤੀ ਨੂੰ ਪੈਂਦਾ ਜੀ।
ਠੀਕ ਹੈ
ਜੀ।
ਮੈਂ ਰਾਜੂ ਮਲਿਕ ਜੀ।
ਜੀ।
ਮੈਂ ਮੇਰੇ ਵ- ਵੱਡੇ ਭਾਈ ਸਾਹਿਬ ਦਾਨਵ ਸਾਹਿਬ ਨੇ ਆਸ਼ੀਰਵਾਦ ਦਿੱਤਾ ਹੈ ਜੈਪੀ ਜੀ ਨੂੰ, ਕਿਉਂਕਿ ਇਲੂ ਸਾਡਾ ਬੇਟਾ ਗਿਰ ਗਿਆ ਸੀ, ਉਹ ਸੱਟ ਲੱਗ ਗਈ ਉਹਦੇ, ਇਸ ਕਰਕੇ ਉਹ ਮੰਡੀ ਘੱਟ ਆਉਂਦਾ ਹੈ।
ਜੀ।
ਉਹਨੇ ਆਪਣੇ ਬ੍ਰਦਰ ਨੂੰ ਇਹ ਜ਼ਿੰਮੇਵਾਰੀ ਸੌਂਪਤੀ ਹੈ। ਇਹਦੇ 'ਚ ਆੜ੍ਹਤੀ ਭਾਈਚਾਰਾ ਸਹਿਮਤ ਹੋਇਆ ਹੈ। ਔਰ ਜੋ ਇਹਨਾਂ ਨੇ ਫੜੀਆਂ ਬਾਰੇ ਵੀ ਕਿਹਾ ਹੈ ਜਾਂ ਹੋਰ ਵੀ ਦੁੱਖ ਸੁੱਖ ਹੈ, ਸਾਡੀ ਕਮੇਟੀ ਬੈਠ ਕੇ ਸਾਰੀ ਗੱਲ ਕਰੇਗੀ। ਮੇਨ ਇਹ ਵੀ ਮੁੱਦਾ ਨਾਲ ਹੈ ਵੀ ਸਾਡੇ ਮੰਡੀ 'ਚ ਸਫਾਈ ਨਹੀਂ ਹੋ ਰਹੀ। ਨਾ ਹੀ ਮੰਡੀ ਬੋਰਡ ਨੂੰ ਵੀ ਅਸੀਂ ਮੈਸੇਜ ਲਾ ਚੁੱਕੇ ਹਾਂ ਵੀ ਇੱਥੇ ਪਾਣੀ ਦੀ ਸਮੱਸਿਆ ਨਹੀਂ ਹੈਗੀ, ਸਫਾਈ ਦਾ ਬਹੁਤ ਬੁਰਾ ਹਾਲ ਹੈ, ਚਾਹੇ ਉਹ ਫੜੀਆਂ ਵਾਲੇ ਪਾਸੇ ਹੋਵੇ, ਚਾਹੇ ਉਹ ਸਬਜ਼ੀ ਮੰਡੀ ਵਾਲੇ ਪਾਸੇ ਹੋਵੇ, ਕਿਉਂਕਿ ਅਸੀਂ ਆੜ੍ਹਤੀ ਲੱਖਾਂ ਰੁਪਏ ਦਾ ਰੈਵਨਿਊ ਦਿੰਦੇ ਹਾਂ ਮਾਰਕੀਟ ਮੰਡੀ ਬੋਰਡ ਨੂੰ, ਲੇਕਿਨ ਇੰਨਾ ਪੈਸਾ ਦੇਣ ਦੇ ਬਾਅਦ, ਇੰਨਾ ਰੈਵਨਿਊ ਦੇਣ ਦੇ ਬਾਵਜੂਦ ਵੀ ਅਸੀਂ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ।
ਜੀ।
ਚਾਹੇ ਉਹ ਫਰੂਟ ਮੰਡੀ ਹੋਵੇ, ਪਿਆਜ਼ ਮੰਡੀ ਹੋਵੇ, ਸਬਜ਼ੀ ਮੰਡੀ ਹੋਵੇ, ਜੇ ਤੁਸੀਂ ਰੈਵਨਿਊ ਲੈ ਰਹੇ ਹੋ ਤੇ ਆੜ੍ਹਤੀਆਂ ਨੂੰ ਜ਼ਿੰਦਗੀ ਜੀਣ ਦਾ ਮੌਕਾ ਦਿਓ, ਕਿਉਂਕਿ ਨਹੀਂ ਤੇ ਕਈ ਆੜ੍ਹਤੀ ਇੱਥੇ ਵਿਚਾਰੇ ਮੇਰੇ ਹਿਸਾਬ ਨਾਲ ਦੁਨੀਆ ਤੋਂ ਜਾ ਚੁੱਕੇ ਨੇ। ਬਿਮਾਰੀ ਬਹੁਤ ਜ਼ਿਆਦਾ ਹੈ। ਅਗਰ ਕਿਸੇ ਦਾ ਨੁਕਸਾਨ ਹੁੰਦਾ ਹੈ, ਉਹ ਮੰਡੀ ਬੋਰਡ ਜ਼ਿੰਮੇਵਾਰ ਹੋਏਗੀ। ਲੇਕਿਨ ਅਸੀਂ ਮੰਡੀ ਬੋਰਡ ਨੂੰ ਬਾਰ-ਬਾਰ ਇਹੀ ਕਹਿੰਦੇ ਹਾਂ ਵੀ ਤੁਸੀਂ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ, ਸਫਾਈ ਜ਼ਰੂਰ ਰੱਖੋ।
ਮੈਂ ਵਾਈਸ ਚੇਅਰਮੈਨ ਕਿਰਪਾਲ ਸਿੰਘ ਪਾਲਾ।
ਮਾਨਯੋਗ ਦਾਨਵ ਸਾਹਿਬ, ਕਨੋਜ ਜੀ, ਰਚਿਨ ਜੀ, ਮੇਰੇ ਮੇਰੇ ਪੂਜਨੀਯ ਰਾਜੂ ਮਲਕ ਜੀ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਮੰਡੀ ਦੀ ਸੇਵਾ ਕੀਤੀ ਆ, ਉਹਨਾਂ ਸਾਰਿਆਂ ਦੀ ਸਾਡੀ ਸਹਿਮਤੀ ਦੇ ਨਾਲ ਅਸੀਂ ਜੈਪੀ ਜੀ ਨੂੰ ਪ੍ਰਧਾਨ ਬਣਾਇਆ। ਇਹਨਾਂ ਤੋਂ ਪਹਿਲਾਂ ਇਹਨਾਂ ਦਾ ਭਰਾ ਗੁਰਕਮਲ ਇਲੂ ਪ੍ਰਧਾਨ ਸੀ, ਉਹ ਕਿਸੇ ਵਜ੍ਹਾ 'ਚ ਐਕਸੀਡੈਂਟ ਕਰਕੇ ਉਹ ਥੋੜ੍ਹੀ ਸੱਟ ਦੀ ਪ੍ਰੋਬਲਮ ਸੀ, ਪ੍ਰੋਬਲਮ ਉਹ ਕਰ ਨਹੀਂ ਸਕਦੇ ਸੀ। ਉਹ ਜਿਹੜੀ ਸੇਵਾ ਉਹਨਾਂ ਨੇ ਆਪਣੇ ਛੋਟੇ ਭਾਈ ਜੈਪੀ ਨੂੰ ਦਿੱਤੀ ਆ ਤੇ ਇਹ ਤਿੰਨ ਪੀੜ੍ਹੀਆਂ ਤੋਂ ਇਹ ਸੇਵਾ ਕਰਦੇ ਆਏ ਆ ਮੰਡੀ ਦੀ। ਪਹਿਲਾਂ ਮੇਰੇ ਗੁਰ ਗੁਰਜੀਤ ਸਿੰਘ ਰੈਕੀ ਜੀ, ਮੇਰੇ ਵੱਡੇ ਭਰਾ, ਉਹਨਾਂ ਨੇ ਸੇਵਾ ਕੀਤੀ, ਫਿਰ ਗੁਰਕਮਲ ਨੇ ਕੀਤੀ, ਹੁਣ ਜੈਪੀ ਜੀ ਨੂੰ ਭਾਰ ਸੌਂਪਿਆ। ਸਾਨ ਸਾਰੀ ਸਾਨੂੰ ਇੱਥੇ ਬਹੁਤ ਉਮੀਦ ਆ, ਜੰਗ ਆ, ਕਿਉਂਕਿ ਇਹ ਖੂਨ ਕੈਂਪ ਦੇ ਕੈਂਪ ਲਾਉਂਦਾ ਰਹਿੰਦਾ, ਖੂਨ ਦੇ ਕੈਂਪ ਲਾ ਰਿਹਾ, ਕਿਸੇ ਵਿਆਹ ਦੇ ਕੁੜੀ ਸੇਵਾਦਾਰ ਆ, ਸੋਸ਼ਲ ਵਰਕਰ ਕਰਦਾ ਇਹ, ਤੇ ਕਈ ਗਰੀਬਾਂ ਕੁੜੀਆਂ ਦਾ ਵਿਆਹ 'ਚ ਵੀ ਯੋਗਦਾਨ ਪਾਉਂਦਾ। ਇਸ ਕਰਕੇ ਅਸੀਂ ਇਹਨੂੰ ਪਹਿਲ ਦੇ ਆਧਾਰ 'ਤੇ ਇਹਨੂੰ ਪ੍ਰਧਾਨ ਬਣਾਇਆ ਵੀ ਇਹ ਇੱਥੇ ਸਾਨੂੰ ਬਹੁਤ ਉਮੀਦ ਆ ਕਿ ਇਹ ਸਾਡੇ ਜਿਹੜੇ ਮੁਸ਼ਕਲਾਂ ਹੱਲ ਕਰੂਗਾ।
ਕਾਫੀ ਜਿਹੜੀਆਂ ਸਮੱਸਿਆਵਾਂ ਹੱਲ ਹੋ
ਉਹ ਹਾਂਜੀ, ਹੱਲ ਹੋਣਗੀਆਂ ਸਾਰੀਆਂ। ਅਸੀਂ ਦਾਨਵ ਸਾਹਿਬ ਨੂੰ ਦੱਸਤੀਆਂ, ਉਹ ਦਾਨਵ ਸਾਹਿਬ ਸਾਡੇ ਨਾਲ ਭਰੋਸਾ ਦਿੱਤਾ ਉਹਨਾਂ ਨੇ ਸਾਨੂੰ ਵੀ ਇਹ ਸਾਰੀਆਂ ਅਸੀਂ ਹੱਲ ਕਰਾਂਗੇ।
ਠੀਕ ਹੈ।
ਦਾਨਵ ਸਾਹਿਬ ਦੇ ਆਸ਼ੀਰਵਾਦ ਨਾਲ ਆਪਣੀ ਕਮੇਟੀ ਗਠਿਤ ਹੋਈ ਹੈ ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਸਾਰੇ ਆਪਾਂ ਐਸੋਸੀਏਸ਼ਨ ਆੜ੍ਹਤੀ ਭਰਾ ਮਿਲ ਕੇ ਜੋ ਵੀ ਮੰਡੀ ਦੀਆਂ ਸਮੱਸਿਆਵਾਂ ਹੈਗੀਆਂ, ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਮੰਡੀ ਵਿੱਚ ਧੱਕਾ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ। ਜੋ ਵੀ ਬਾਥਰੂਮਾਂ ਦੀ ਸਮੱਸਿਆ, ਇੱਥੇ ਬਾਥਰੂਮ ਦੀ ਇੰਨੀ ਕੁ ਸਮੱਸਿਆ ਹੈ ਕਿ ਆੜ੍ਹਤੀ ਬਾਥਰੂਮ ਜਾ ਹੀ ਨਹੀਂ ਸਕਦਾ, ਇੰਨਾ ਬੁਰਾ ਹਾਲ ਆ। ਪਾਣੀ ਦੇ ਇੱਥੇ ਟੈਂਕੀਆਂ ਨਹੀਂ ਲੱਗੀਆਂ ਹੋਈਆਂ, ਵਿੱਚ ਕਾਈਆਂ ਜੰਮੀਆਂ ਹੋਈਆਂ, ਮਤਲਬ ਬਹੁਤ ਹੀ ਆੜ੍ਹਤੀਆਂ ਦੀ ਹਾਲਤ ਨਿਰਦਈ ਕੀਤੀ ਹੋਈ ਇਹਨਾਂ ਨੇ। ਕਿੰਨੀ ਵਾਰੀ ਲੈਟਰਾਂ ਦੇ ਚੁੱਕੇ ਆ, ਮੰਗ ਪੱਤਰ ਦੇ ਚੁੱਕੇ ਆ, ਪਰ ਕੋਈ ਹੱਲ ਨਹੀਂ ਹੁੰਦਾ। ਇੱਥੇ ਸੈਕਟਰੀ ਤੱਕ ਹੀ ਸੀਮਤ ਰਹਿ ਜਾਂਦਾ, ਉੱਪਰ ਕੋਈ ਹੱਲ ਨਹੀਂ ਹੁੰਦਾ। ਤੇ ਆਪਾਂ ਇਹ ਦਾਨਵ ਸਾਹਿਬ ਤੋਂ ਇਹੀ ਭਰੋਸਾ ਚਾਹੁੰਦੇ ਆ ਕਿ ਸਾਡੀ ਟੀਮ ਨੂੰ ਥਾਪੀ ਦੇ ਕੇ ਸਰਕਾਰ ਤੱਕ ਸਾਡੀ ਮੰਗ ਪਹੁੰਚਾਈ ਜਾਵੇ ਤੇ ਆੜ੍ਹਤੀਆਂ ਨੂੰ ਸੁੱਖ ਦਾ ਸਾਹ ਮਿਲੇ। ਤੇ ਕੋਈ ਵੀ ਅੱਗੋਂ ਤੋਂ ਪਰੇਸ਼ਾਨੀ ਆਉਂਦੀ ਹੈ, ਆਪਾਂ ਡਟ ਕੇ ਨਾਲ ਖੜ੍ਹੇ ਆ, ਉਹਦਾ ਡਟ ਕੇ ਵਿਰੋਧ ਕਰਾਂਗੇ। ਮੈਂ ਇਹੀ ਕਹਿ ਕੇ ਧੰਨਵਾਦ ਕਰਦਾ ਜੀ।
ਬਸ।
ਹਾਂਜੀ ਰੋਬਿਨ ਜੀ, ਅੱਜ ਜੈਪੀ ਨੂੰ ਪ੍ਰਧਾਨ ਬਣਾਇਆ ਗਿਆ ਵਾ, ਉਹਨਾਂ ਦੇ ਬ੍ਰਦਰ ਨੇ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਅ, ਕਿਸ ਤਰ੍ਹਾਂ ਦੇਖਦੇ ਹੋ ਤੇ ਮੰਡੀ ਵਿੱਚ ਕਾਫੀ ਸਮੱਸਿਆਵਾਂ ਜਿਹੜੀਆਂ ਦੱਸੀਆਂ ਚੇਅਰ ਸਾਹਿਬ ਵੱਲੋਂ ਵੀ, ਸੈਕਟਰੀ ਵੱਲੋਂ, ਪ੍ਰਧਾਨ ਵੱਲੋਂ ਵੀ, ਕੀ ਲੱਗਦਾ ਹੈ ਕਿ ਅ, ਹੱਲ ਹੋ ਪਾਉਣਗੇ?
ਹੱਲ ਅੱਜ ਅਸੀਂ ਮੰਡੀ ਇਸ ਗੱਲੋਂ ਹੀ ਇਕੱਠੇ ਹੋਏ ਹਾਂ। ਮਾਨਯੋਗ ਸ਼੍ਰੀ ਵਿਜੇ ਦਾਨਵ ਜੀ, ਕਨੋਜ ਦਾਨਵ ਜੀ ਔਰ ਮੰਡੀ ਦੇ ਚੇਅਰਮੈਨ ਰਾਜੂ ਮਲਕ ਜੀ ਔਰ ਸਮਸਤ ਸਮੂਹ ਭਾਈਚਾਰੇ ਵੱਲੋਂ ਉਹਨਾਂ ਦੀ ਸਹਿਮਤੀ ਨਾਲ, ਸਰਬਸਹਿਮਤੀ ਨਾਲ ਇਹ ਜਗਨ ਜੈਪੀ ਨੂੰ ਮੰਡੀ ਦਾ ਪ੍ਰਧਾਨ ਐਲਾਨਿਆ ਗਿਆ ਔਰ ਜਿਹੜੀਆਂ ਮੰਡੀ ਦੀਆਂ ਕਾਫੀ ਸਮੱਸਿਆਵਾਂ ਨੇ, ਇਹ ਹੱਲ ਕਰਨਗੇ ਔਰ ਕਰਦੇ ਵੀ ਆਏ ਨੇ। ਇਹ ਪਰਿਵਾਰ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਮੰਡੀ ਦੀ ਸੇਵਾ ਕਰ ਰਿਹਾ। ਪਹਿਲਾਂ ਇਹਨਾਂ ਦਾਦਾ ਜੀ ਸਰਦਾਰ ਹਰਚਰਨ ਸਿੰਘ ਜੀ, ਫਿਰ ਗੁਰਬਖਸ਼ੀ ਸਿੰਘ ਰੇਕੀ ਜੀ, ਫਿਰ ਗੁਰਕਮਲ ਸਿੰਘ ਈਲੂ ਜੀ। ਹੁਣ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਇਹ ਜ਼ਿੰਮੇਵਾਰੀ ਜਗਨ ਜੈਪੀ ਨੂੰ ਸੌਂਪੀ ਹੈ ਔਰ ਸਾਨੂੰ ਉਮੀਦ ਔਰ ਪੂਰਾ ਵਿਸ਼ਵਾਸ ਹੈ ਕਿ ਇਸ ਜ਼ਿੰਮੇਵਾਰੀ ਨੂੰ ਇਹ ਪੂਰੀ ਤਰ੍ਹਾਂ ਨਿਭਾਉਣਗੇ। ਔਰ ਜਿਹੜੀ ਤੁਸੀਂ ਮਸਲਿਆਂ ਦੀ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਕਿ ਓਵਰਚਾਰਜਿੰਗ ਦਾ, ਲਾਈਟਾਂ ਦਾ, ਕੂੜੇ ਦਾ, ਸਫਾਈ ਦਾ, ਜਿਹੜੀ ਵੀ ਮਸਲੇ ਆਉਣਗੇ ਮੰਡੀ ਦੇ, ਇਹ ਪਹਿਲ ਦੇ ਆਧਾਰ ਤੇ ਜਗਨ ਜੈਪੀ ਵੀਰਾ ਹੱਲ ਕਰਾਊਗਾ ਉਹਨਾਂ ਨੂੰ।
ਬੀਜੇਪੀ ਦੇ ਆਗੂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ।
ਬੀਜੇਪੀ ਆਉਂਦੀ ਹੈ ਤੇ ਮੰਡੀ ਅ, ਭਾਈਚਾਰੇ ਵਾਸਤੇ ਕੀ ਕਰੋਗੇ?
ਜੋ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਹੋਣਗੇ, ਜਿਸ ਤਰ੍ਹਾਂ ਕਿ ਇਹ ਕਹਿੰਦੇ ਨੇ ਗਰੀਬਾਂ ਦੀ ਮਦਦ, ਜੋ ਇਹਨਾਂ ਨਾਲ ਧੱਕਾ ਹੋ ਰਿਹਾ ਕਿਸੇ ਵੀ ਤਰ੍ਹਾਂ ਦਾ ਨਹੀਂ ਹੋਣ ਦਿੱਤਾ ਜਾਏਗਾ ਔਰ ਮੰਡੀ ਨੂੰ ਗੱਲਾਂ ਤੇ ਨਹੀਂ, ਵਾਕਈ ਸਮਾਰਟ ਮੰਡੀ ਬਣਾਇਆ ਜਾਏਗਾ।
ਚਲੋ
ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ।
ਚਲੋ ਓਵਰ ਚਾਰਜਿੰਗ, ਚਲੋ ਗੱਲ ਸਭ ਤੋਂ ਵੱਡੀ ਮੁੱਦਾ ਵਾ, ਰਾਜਨੀਤਿਕ ਵੀ ਅੰਦਰ ਹੁੰਦੀ ਹੈ, ਕਾਫੀ ਹਫਤੇ ਵਸੂਲੇ ਜਾਂਦੇ ਅੰਦਰ, ਹਫਤੇ ਦਾ ਕਿੱਦਾਂ ਇਹਨਾਂ ਕਰੋਗੇ ਸਹਿਯੋਗ?
ਇਸੇ ਕਰਕੇ ਹੀ ਜਗਨ ਜੈਪੀ ਨੂੰ ਹੁਣ ਪ੍ਰਧਾਨ ਥਾਪਿਆ। ਈਲੂ ਵੀਰੇ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਪਿਛਲੀ ਵਾਰੀ ਕੋਈ ਦਿੱਕਤ ਰਹਿ ਗਈ ਜਿਹਦੇ ਕਰਕੇ ਵੀ ਠੇਕੇਦਾਰ ਜਾਂ ਹੋਰ ਵੀ ਧੱਕਾ ਕਰਦੇ ਰਹੇ। ਅਸੀਂ ਕਿਸੇ ਦਾ ਜ਼ਿਕਰ ਨਾ ਕਰਦੇ ਹੋਏ ਹੁਣ ਅਸੀਂ ਅੱਗੋਂ ਜੋ ਵੀ ਕਰਨਾ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ। ਜਿਸ ਤਰ੍ਹਾਂ ਇਹ ਕਹਿੰਦੇ ਨੇ ਪਰਚੀ ਸੌ ਦੀ ਹੈ, ਸੌ ਦੇ ਸੌ ਹੀ ਲੱਗਣਗੇ। ਜੈਪੀ ਵੀਰਾ ਇਹਦੇ ਤੇ ਡਟ ਕੇ ਮੰਡੀ ਦੇ ਸਾਰੇ ਭਰਾਵਾਂ ਦੇ ਯੂਨੀਅਨ ਦੇ ਨਾਲ ਖੜਾ।